ਵਾਲਾ ਬਰਗਰ ਕੀ ਕਹਿੰਦਾ? ਇਹ ਛੇ ਅੱਠ ਛੇ ਦੋ ਨਹੀਂ ਆ, ਇਹ ਅਠਾਹਠ ਬਾਹਠ ਆ ਜੀ। ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਬਾਹਰ ਆ ਕੇ ਦੇਖਿਆ ਤੇ ਬਾਬੇ ਬ੍ਰਦਰ ਗੱਡੀ ਲੈ ਗਿਆ ਤੇ ਮੈਂ ਉਹਦੀਆਂ ਅੱਜ ਨੰਬਰ ਪਲੇਟਾਂ ਲਵਾਉਣ ਜਾਣੀਆਂ ਸੀ। ਸੇਮ ਨੰਬਰ ਲੱਗਣਾ ਉਹਨੂੰ ਵੀ ਅਠਾਹਠ ਬਾਹਠ। ਤੇ ਹੁਣ ਉਹਨੂੰ ਮੈਂ ਕਰਦਾ ਫੋਨ, ਫਿਰ ਆ ਗੱਡੀ ਫੜਾਨਾ ਉਹਨੂੰ ਤੇ ਉਹ ਗੱਡੀ ਚੱਕ ਕੇ ਤੇ ਫਿਰ ਚੱਲਦੇ ਆ ਨੰਬਰ ਲਵਾਉਣ ਇਹਦਾ ਅੱਜ। ਤੇ ਇੱਕ ਉਹਦੀਆਂ ਟੇਪਾਂ ਜਿਹੀਆਂ ਲੱਗਣੀਆਂ, ਉਹ ਫਗਵਾੜੇ ਇੱਕ ਮੁੰਡਾ ਲਾਉਂਦਾ, ਉੱਥੇ ਵੀ ਆਪਾਂ ਜਾਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਵੀ। ਬਸ ਕਹਿੰਦੇ ਆ ਵੀ ਗੱਡੀ ਨਾ ਜਰਾ ਸਵੇਰੇ ਸਵੇਰੇ ਥੋੜੀ ਪੰਜ ਸੱਤ ਮਿੰਟ ਦਸ ਮਿੰਟ ਸਟਾਰਟ ਰਹਿਣ ਦਿਆ ਕਰੋ। ਤੇ ਟਾਈਮ ਦੇਖ ਲਓ, ਪੂਰੇ ਨੌ ਵਜੇ ਪਏ ਆ। ਬਸ ਇਹਦਾ ਮੀਟਰ ਨਾ ਥੋੜਾ ਇਸ ਹਿਸਾਬ ਦਾ, ਕਿਉਂਕਿ ਇਹ ਟੌਪ ਮਾਡਲ ਲਿਆ ਸੀ ਨਾ ਉਦੋਂ, ਇਹ ਚੱਕਰ ਪੈਂਦਾ।
Few minutes later.
ਕੱਲ ਆਪਾਂ ਘਰੇ ਘਰੇ ਧੋਤੀ ਸੀ, ਅੱਜ ਆਪਾਂ ਬਾਹਰੋਂ ਧਵਾਉਣ ਲੱਗੇ ਆ। ਬਾਬੇ ਮਾੜੀ ਜਿਹੀ ਵੀ ਮਿੱਟੀ ਨਾ ਮੈਨੂੰ ਚੰਗੀ ਨਹੀਂ ਲੱਗ ਰਹੀ ਗੱਡੀ, ਬਸ ਕਹਿਣ ਦਾ ਮਤਲਬ ਇਹੀ ਆ। ਤੇ ਇਹਦੀਆਂ ਅੱਜ ਨੰਬਰ ਪਲੇਟਾਂ ਵੀ ਆ ਗਈਆਂ, ਉਹ ਵੀ ਲਵਾਉਣ ਚੱਲਾਂ ਮੈਂ। ਤੇ ਬਾਹਰੋਂ ਬਾਹਰੋਂ ਗੱਡੀ ਸਾਫ਼ ਕਰਨ ਲੱਗੇ ਆ। ਝੋਟੇ ਦੇ ਕਿੱਧਰ ਦੀ ਚੜਨਾ ਪੈਂਦਾ, ਫੁੱਟਰੈਸਟ ਨਹੀਂ ਨਾ ਲਾਏ ਮੈਂ ਹਜੇ, ਤੇ ਟਾਇਰ ਤੇ ਖੜੇ ਹੋ ਕੇ ਛੱਤ ਸਾਫ਼ ਕਰਨੀ ਪੈਂਦੀ ਹੈ। ਚੈੱਕ ਕਰੋ,
Few minutes later.
ਮਾਰਦੀ ਲਿਸ਼ਕਾਂ ਭਰਾ, ਲਾ ਨਾ ਦੇਈਂ ਕਿਸੇ ਨਾਲ, ਹਲੇ ਚਾਅ ਨਹੀਂ ਲੱਥਾ ਮੇਰਾ। ਹਾਂਜੀ, ਤੇ ਨੰਬਰ ਪਲੇਟਾਂ ਲਵਾਉਣ ਆ ਗਏ ਆ ਮਹਿੰਦਰਾ ਬਾਬੇ ਮਹਿੰਦਰਾ, ਤੇ ਕਰਾਉਨੇ ਆ ਤੁਹਾਨੂੰ ਚੈੱਕ। ਐਨਾ ਹੀ ਐਨਾ ਹੋਈਆਂ ਪਈਆਂ, ਚੈੱਕ ਕਰੋ। ਅਜੇ ਪਰਸੋਂ ਆਪਾਂ ਲਈ ਆ, ਆ ਵੀ ਕੋਈ ਲੈ ਚੱਲਾ ਭਰਾ, ਮੁਬਾਰਕਾਂ ਬਹੁਤ ਬਹੁਤ ਜਿਹਦੀ ਵੀ ਆ। ਇਹ ਉਦਾਂ ਚੱਲ ਕੋਈ ਨਾ ਟੌਪ ਮਾਡਲ ਆ, ਪਰ ਆਪਣੀ ਕਿਹੜਾ ਯਾਰ ਟੌਪ ਨਾਲੋਂ ਘੱਟ ਆ, ਪਛਾਣ ਲੂ ਕੋਈ ਅਰ ਤਾਂ ਨੁੱਕਰੀ ਚੈੱਕ। ਤੇ ਆ ਆਪਾਂ ਅਸੈਸਰੀ ਲੈ ਲਈ ਆ, ਨਾਲ ਦੋ ਕੱਪੜੇ ਲੈ ਲਏ, ਮੈਂ ਕਿਹਾ ਇਹ ਜ਼ਰੂਰੀ ਆ। ਤੇ ਆਹ ਨੰਬਰ ਪਲੇਟਾਂ ਦਾ ਫਰੇਮ, ਤੇ ਇੱਕ ਆ ਉਹਨਾਂ ਨੇ ਹੋਰ ਦਿੱਤੀ ਆਈਟਮ ਜੀ। ਤੇ ਹੁਣ ਬਸ ਨੰਬਰ ਪਲੇਟਾਂ ਲਵਾਉਣ ਲੱਗੇ ਆ, ਦਿਖਾਨੇ ਆ ਫਿਰ ਤੁਹਾਨੂੰ। ਪਰ ਆ ਗਿਆ, ਕਰ ਲਓ ਚੈੱਕ, ਆਪਣੀ ਦੂਜੀ ਗੱਡੀ ਨਾਲ ਦਾ ਹੀ ਆ ਅਠਾਹਠ ਬਾਹਠ। ਆਹ ਟੌਪ ਮਾਡਲ ਆ ਤੇ ਆਹ ਦੇਖੋ।
Few minutes later.
ਫਗਵਾੜੇ ਚੱਲਾ ਸੀਗਾ ਹੁਣ ਮੈਂ, ਤੇ ਪਿਛਲੇ ਵਲੌਗ 'ਚ ਤੁਸੀਂ ਦੇਖ ਹੀ ਲਿਆ ਟੇਪਿੰਗ ਦਾ ਕੰਮ ਸਹੀ ਨਹੀਂ ਸੀ ਹੋਇਆ। ਇੱਧਰ ਹੁਣ ਇੱਕ ਮੁੰਡਾ ਹੈਗਾ, ਦੇਖਦੇ ਹਾਂ ਕਰਾ ਕੇ ਜੇ ਹੋ ਗਈ। ਤੇ ਥੋੜ੍ਹਾ ਬਹੁਤ ਇੱਕ ਮੈਂ ਆਪਣੀ YouTube ਦਾ ਲੋਗੋ ਲਵਾਉਣਾ ਸੀ ਮਗਰ, ਉਹ ਵੀ ਲਵਾਉਣਾ। ਤੇ ਥੋੜ੍ਹੇ ਥੋੜ੍ਹੇ ਇੱਥੇ ਜਿਹੜੇ ਇਹਦੇ ਥੋੜ੍ਹੀ ਜਿਹੀ ਲੈਮੀਨੇਸ਼ਨ ਕਰਾਉਣੀ ਗੱਡੀ 'ਚ, ਜਿਹੜਾ ਗਲੋਸ ਹੈਗਾ ਸਕਰੈਚ ਨਾ ਪੈ ਜਾਣ ਗੱਡੀ ਨੂੰ। ਤੇ ਆਜੋ ਵੀ ਮਿਲਦੇ ਹਾਂ ਜਾ ਕੇ ਫਗਵਾੜੇ। ਹਾਂਜੀ, ਤੇ ਫਾਈਨਲੀ ਲਾਈਟਾਂ ਆਪਣੀਆਂ ਹੋ ਗਈਆਂ ਆ, ਕੋਈ ਵੀ ਬਬਲਸ ਨਹੀਂ ਮੈਨੂੰ ਦਿਖ ਰਿਹਾ। ਬਸ ਆ ਪੇਪਰ ਆ ਲੱਥ ਜਾਣਾ, ਆ ਵੀ ਕਰਾ ਦੇਣੀ ਆ। ਆ ਨੰਬਰ ਮੈਂ ਲਵਾ ਲਿਆ ਸੀ ਸਵੇਰੇ, ਤੁਸੀਂ ਦੇਖ ਹੀ ਲਿਆ। ਆ ਵੀ ਕਰਾਉਣਾ ਸਮੋਕ, ਉਹ ਵੀ ਸਾਰਾ ਕੁਛ ਹੀ ਡਨ ਕਰ ਦੇਣਾ। ਤੇ ਫਰੰਟ ਤੋਂ ਆ ਵੀ ਆਪਾਂ ਬਲੈਕ ਕਰਾ ਦੇਣੀ ਆ। ਵੈਸੇ ਮੈਂ ਜ਼ੈਡ ਟੂ ਮਾਡਲ ਦੀ ਦੇ ਦਿੱਤਾ ਸੀ ਜਾਲੀ, ਪਰ ਉਹ ਗੱਲ ਜੀ ਬਣੀ ਨਹੀਂ। ਫਿਲਹਾਲ ਆਪਾਂ ਇਹਨੂੰ ਟੇਪਿੰਗ ਕਰਾ ਕੇ ਆ ਵੀ ਸਾਰੀ ਦੇਖਦੇ ਹਾਂ, ਫਿਰ ਫਾਈਨਲ ਲੁੱਕ ਤੁਹਾਨੂੰ ਦਿਖਾਊਂਗਾ ਕਿੱਦਾਂ ਦੀ ਲੱਗਦੀ। ਜਿਹਦੇ ਪ੍ਰੋਸੈਸ ਚੱਲ ਰਿਹਾ ਦੇਖ ਲਓ, ਬਸ ਆ ਦੋ ਰਹਿ ਗਈਆਂ।
ਮੈਂ ਕਿਹਾ ਇਹ ਲੋਕੀ ਪੜ੍ਹਦੇ ਆ ਛੇ ਅੱਠ ਛੇ ਦੋ, ਇਹ ਛੇ ਅੱਠ ਛੇ ਦੋ ਨਹੀਂ ਆ, ਇਹ ਅਠਾਹਠ ਬਾਹਠ ਆ। ਤੇ ਇਹ ਆਪਾਂ ਗੱਡੀ ਦੇ ਲਾਵਾਂਗੇ ਪਿੱਛੇ। ਬਾਬੇ ਹੱਲੇ ਟੈਂਪਰੇਰੀ ਨੰਬਰ ਆ ਤੇ ਗੱਡੀ ਤੇ ਝਰੀਟਾਂ ਵੀ ਪੈ ਗਈਆਂ ਬਾਬੇ, ਬਹੁਤ ਗਲਤ ਗੱਲ ਆ ਹੋਈ। ਇਹ ਜਿਹੜੇ ਬੰਦਿਆਂ ਗੱਡੀ ਨਾ ਉਹੀ ਸਮਝ ਸਕਦਾ ਬਾਬੇ, ਬੰਦੇ ਦੇ ਨਾ ਦਿਲ ਤੇ ਝਰੀਟਾਂ ਪਈਆਂ ਹੋਣੀਆਂ ਦਿਲ ਤੇ। ਇਹਦਾ ਚਾਅ ਵੀ ਨਹੀਂ ਲੱਥਾ, ਨੰਬਰ ਵੀ ਨਹੀਂ ਆਇਆ ਤੇ ਛਿੱਲ ਵੀ ਦਿੱਤੀ ਕਿਸੇ ਨੇ।
Hour later.
ਕੋਈ ਕਹਿ ਦੂਗਾ ਕਿ ਮੈਂ ਗੱਡੀ ਸਵੇਰੇ ਧਵਾਈ ਆ? ਧਵਾ ਤੇ ਮੈਂ ਹੁਣ ਵੀ ਲੈਣੀ ਸੀ, ਪਰ ਭਾਈ ਕਹਿੰਦਾ ਹੁਣ ਇੱਥੇ ਪ੍ਰੈਸ਼ਰ ਨਾ ਮਰਵਾਈ, ਟੇਪਾਂ ਟੂਪਾਂ ਲੱਗੀਆਂ। ਕਰੋ ਚੈੱਕ, ਪੂਰੀ ਬਲੈਕ। ਇੱਕ ਵਾਰੀ ਤੁਹਾਨੂੰ ਪਿੱਛੋਂ ਵੀ ਚੈੱਕ ਕਰਾ ਦੇਣਾ ਗੱਡੀ 'ਚ। ਤੇ ਲਾਈਟਾਂ ਲੂਟਾਂ ਸਮੋਕ ਹੋ ਗਈਆਂ। ਤੇ ਆਹ ਮੈਂ ਪਹਿਲਾਂ ਹੀ ਲਵਾਇਆ ਸੀ, ਦੇਖ ਹੀ ਲਿਆ ਹੋਣਾ ਤੁਸੀਂ। ਆਹ ਲਾਇਆ ਆਪਾਂ, ਓਕੇ ਵੀ। ਮੈਂ ਆ ਸ਼ਾਟ ਲਿਆ ਬੋਬੀ ਦਿਓਲ ਦਾ। ਬਾਬਾ ਅਸੀਂ ਐਨੀਮਲ ਮੂਵੀ ਦੇਖ ਕੇ ਭੈਣ ਚੋ ਵਿਲਨ ਬਣ ਗਏ ਸੀ ਤੇ ਤੂੰ ਐ ਤੇ ਗੋਡਿਆਂ ਦਾ ਇਹ ਐ ਗੋਡਿਆਂ ਦਾ ਤੇਲ ਦਿੰਦਾ ਫਿਰਦਾ ਜੰਡੂ ਬਾਮ। ਬਹੁਤ ਗਲਤ ਗੱਲ ਆ ਯਾਰ। ਅਸੀਂ ਤਾਂ ਭੈਣ ਚੋ ਫੀਲਿੰਗਾਂ ਚੱਕਣ ਲੱਗ ਗਏ ਸੀ ਐਨੀਮਲ ਮੂਵੀ ਵਾਲੀਆਂ। ਚਲੋ ਪੈਸਾ ਬਾਬੇ, ਅਗਲੇ ਨੂੰ ਪੈਸਾ ਆਇਆ ਹੋਣਾ ਭੈਣ ਚੋ ਜੰਡੂ ਬਾਮ ਦੀ ਐਡ ਕਰਨ ਦਾ ਪਤਾ ਨਹੀਂ ਕਿੰਨਾ।
Few minutes later.
ਤੇ ਅਟੀਨਾ ਵੀ ਲਾ ਦਿੱਤਾ ਆਪਾਂ ਇਹਨੂੰ, ਪਤਾ ਨਹੀਂ ਹੁਣ ਸਹੀ ਲੱਗਦਾ ਕਿ ਨਹੀਂ, ਲਾ ਲਾਂਗੇ ਜੇ ਨਾ ਸਹੀ ਲੱਗਾ। ਬਰਗਰ ਕਿੰਗ ਖਾ ਚੱਲੀਏ। ਮੈਂ ਕਿਹਾ ਆ ਆਪਣਾ ਅਟੀਨਾ। ਸਵੇਰ ਦੀ ਭੁੱਖ ਬਹੁਤ ਲੱਗੀ ਸੀ, ਭੁੱਖ, ਹੁਣ ਵਿਹਲੇ ਹੋਏ ਆ। ਉਹ ਵੀ ਪੇਟ ਪੂਜਾ ਕਰ ਲਈਏ ਹੁਣ, ਸਵੇਰ ਦਾ ਬਥੇਰਾ ਕੰਮ ਕਰਾ ਲਿਆ ਗੱਡੀ ਦਾ। ਮਿਲਦੇ ਆਂ ਵੀ ਖਾ ਪੀ ਕੇ। ਬਰਗਰ ਕਿੰਗ ਦਾ ਚਿਕਨ ਟਰਾਈ ਕਰਦੇ ਆਂ, ਮਤਲਬ ਚਿਕਨ ਵਾਲਾ ਬਰਗਰ ਕੀ ਕਹਿੰਦਾ।
Hour later.
ਹਾਂਜੀ ਵੀ ਕੀ ਕਹਿੰਦੀਆਂ ਰਾਣੀਆਂ, ਕਰੋ ਚੈੱਕ ਅਠਾਹਠ ਬਾਹਠ, ਇਹਦੇ ਵੀ ਨੰਬਰ ਲੱਗ ਗਿਆ ਅਠਾਹਠ ਬਾਹਠ। ਆ ਆਪਣੇ ਭਰਾ ਦੀ ਆਈਡੀ ਕਰ ਲਓ ਸਬਸਕ੍ਰਾਈਬ। ਘਰੇ ਪਹੁੰਚ ਗਏ ਆ।